ਕੱਪੜਿਆਂ ਦਾ ਵੀ ਬੜਾ ਖਲਾਰਾ ਪਿਆ ਆ, ਸਾਰੇ ਸੈੱਟ ਕਰਨ ਵਾਲੇ ਆ। ਇਹ ਵੀ ਕਰਕੇ ਤੇ ਮੈਂ ਰੱਖਣੇ ਆ ਹੁਣ।
ਕੀ ਕਰੀ ਜਾਂਦੇ ਤੁਸੀਂ?
ਮੈਂ ਕੁਛ ਨਹੀਂ ਕਰਨਾ, ਕੀ ਆ, ਮੰਮੀ ਹੈ ਨਹੀਂ, ਮੇਰਾ ਦਿਲ ਨਹੀਂ ਲੱਗਣ ਦਿਆ।
ਹੂੰ ਤੇ ਹੋਰ ਭੇਜੋ।
ਮੈਨੂੰ ਪਹਿਲੀ ਪਤਾ ਸੀ ਤੁਸੀਂ ਇੱਦਾਂ ਹੀ ਕਹਿਣਾ।
ਕਹਿਣਾ ਤੇ ਆਇਆ ਮੰਮੀ ਦਾ ਕੋਈ ਫੋਨ ਫਾਨ ਪਹੁੰਚ ਗਿਆ ਕਿ ਨਹੀਂ?
ਮੰਮੀ ਦਾ ਆਇਆ ਨਹੀਂ ਉਹ, ਮੈਂ ਵੀ ਨਹੀਂ ਕੀਤਾ।
ਹੈਂ
ਕਰਦੀ ਆ ਮੈਂ, ਪੁੱਛਦੀ ਫੋਨ ਕਰਕੇ ਨਾ।
ਕੀਤਾ
ਟਾਈਮ ਤੇ ਕਿੰਨਾ ਹੀ ਹੋ ਗਿਆ ਆ।
ਕੋਈ ਨਹੀਂ, ਆ ਲੈਣ ਦਿਓ ਘਰ, ਫੇਰ ਮੈਂ ਲਾਉਣਾ ਕਲਾਸ, ਫੇਰ ਤੁਸੀਂ ਕਹਿਣਾ ਉੱਥੇ ਰੌਲਾ ਪਾਉਣਾ।
ਯਾਰ ਤੁਹਾਡੀ ਰਿੰਗ ਟਿਊਨ ਉਹੀ ਆ ਕੱਲ ਦੀ ਬਸ।
ਮੇਰੀ ਉਹੀ ਰਹਿਣੀ।
ਹੱਦ ਹੀ ਹੁੰਦੀ ਆ ਮੈਂ ਕਹਿੰਦੀ। ਲੈ ਮੰਮੀ ਨੇ ਨਾਂ ਲਿਆ ਤੇ ਮੰਮੀ ਦਾ ਫੋਨ ਵੀ ਆ ਗਿਆ, ਮੈਂ ਲੱਗੀ ਹੀ ਕਰਨ।
ਸੁਣੋ ਕੀ ਕਹਿੰਦੇ।
ਅੱਛਾ ਹੈਲੋ, ਹਾਂਜੀ ਅੰਮਾ, ਮੈਂ ਤੁਹਾਨੂੰ ਕਿਹਾ ਸੀ ਪੁੱਜ ਕੇ ਤੇ ਫੋਨ ਕਰ ਦਿਓ, ਤੁਸੀਂ ਫੋਨ ਕੀਤਾ ਹੀ ਨਹੀਂ। ਆ ਅੱਛਾ ਅੱਛਾ, ਠੀਕ ਆ ਦੀਦੀ ਹੋਣੀ? ਹੂੰ
ਠੀਕ ਹੀ ਹੋਣੇ ਉਹਨਾਂ ਨੂੰ ਕਿਉਂ।
ਠੀਕ ਠਾਕ ਬੋਲੇ? ਅੱਛਾ ਅੱਛਾ, ਭਾਜੀ ਠੀਕ ਆ, ਠੀਕ। ਹਾਂਜੀ ਹਾਂਜੀ, ਆਹੋ ਦੱਸਤਾ ਸੀ ਇਹਨਾਂ ਨੂੰ ਵੀ। ਨਹੀਂ ਨਹੀਂ, ਕੁਛ ਨਹੀਂ ਕਹਿੰਦੇ, ਕੀ ਕਹਿਣਾ ਇਹਨਾਂ ਨੇ, ਕਹਿ ਸਕਦੇ ਇਹ ਕੁਛ, ਕਹਿ ਸਕਦੇ ਇਹ ਕੁਛ।
ਕੋਈ ਨਹੀਂ, ਆਓ ਘਰ ਫੇਰ ਦੱਸ।
ਹਾਂਜੀ, ਹੋਰ ਪੀ ਲਿਆ ਚਾਹ ਪਾਣੀ? ਹਾਂ ਅੱਛਾ ਅੱਛਾ, ਆਹੋ ਕਾਫੀ ਟਾਈਮ ਹੋ ਗਿਆ ਉਹ ਤਾਂ ਤੁਹਾਨੂੰ ਹਨਾ। ਆ ਮੈਨੂੰ ਤਾਂ ਲੱਗਾ ਸੀ। ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ। ਆਹੋ ਨਹੀਂ ਦੇਖ ਲਓ ਤੁਸੀਂ ਜਿੱਦਾਂ ਕਰਨੀ ਕਰ ਲਓ, ਜੇ ਕਹਿੰਦੇ ਆ ਭਾਜੀ ਤੇ ਰਹਿ ਲਓ, ਕੋਈ ਨਹੀਂ। ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਮਨੀ ਇੱਥੇ ਹੀ ਆ, ਉਹ ਨਹੀਂ ਕੋਈ ਚੱਕਰ ਹੈਗਾ, ਰਹਿ ਲਓ ਤੁਸੀਂ। ਹਾਂਜੀ ਆਹੋ ਤੁਸੀਂ ਠੀਕ ਆ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਚਲੋ ਠੀਕ ਠੀਕ ਆ ਮੰਮੀ, ਠੀਕ ਆ, ਓਕੇ।
ਰਹਿਣ ਦਾ ਪਲਾਨ ਬਣਾ ਲਿਆ ਹੁਣ?
ਆਹੋ ਮੰਮੀ ਕਹਿੰਦੇ ਆ, ਕਹਿੰਦੇ ਭਾਜੀ ਕਹਿੰਦੇ ਵੀ ਰਹਿ ਲਓ ਅੱਜ ਰਾਤ ਇੱਥੇ ਹੀ। ਮੈਂ ਕਿਹਾ ਚੱਲ
ਉਹਨਾਂ ਨੇ ਕਿੱਦਾਂ ਕਹਿ ਤਾ ਅੱਜ?
ਲੈ ਦੱਸ, ਕਹਿ ਨਹੀਂ ਸਕਦੇ, ਉਹਨਾਂ ਦੀ ਸੱਸ ਆ ਉਹ।
ਆਹੋ
ਹੂੰ ਮੈਂ ਕਿਹਾ ਚੱਲ ਕੋਈ ਨਹੀਂ ਰਹਿ ਲਓ, ਕੱਲ੍ਹ ਨੂੰ ਆ ਜਿਓ, ਹਨੇਰਾ ਹੋ ਜਾਣਾ ਸੀ ਉੱਦਾਂ ਵੀ ਜੇ ਬੱਸ 'ਚ ਵੀ ਆਉਂਦੇ।
ਹਨੇਰਾ ਤੇ ਹੋ ਜਾਣਾ ਤੇ ਹੁਣ ਦੁਪਹਿਰੇ ਤੇ ਗਏ ਉਹ, ਤੇ ਹੁਣ ਕਿਹੜੇ ਵੇਲੇ ਉਹ ਵੀ ਬੱਸੇ ਗਏ ਮੁੜ ਕੇ।
ਆਹੋ ਉਹੀ ਨਾ, ਲੇਟ ਹੋ ਗਏ ਸੀ। ਮੈਂ ਵੀ ਮੰਮੀ ਨੂੰ ਉਹੀ ਕਹਿਣੀ ਸੀ, ਮੈਂ ਕਿਹਾ ਜੇ ਜਾਣਾ ਸੀ ਤੇ ਚੱਲ ਥੋੜਾ ਜਲਦੀ ਚੱਲ ਜਾਂਦੇ। ਚੱਲ ਕੋਈ ਗੱਲ ਨਹੀਂ, ਰਹਿ ਲੈਣਾ।
ਕਾਹਲੀ ਕੋਈ ਜ਼ਿਆਦਾ ਹੀ ਆ ਹੁਣ ਭੋਏ ਚੜਨ ਦੀ ਦੁਬਾਰਾ।
ਚੁੱਪ ਕਰੋ ਹੁਣ ਤੁਸੀਂ, ਫਿਰ ਸ਼ੁਰੂ ਹੋ ਗਏ ਆ।
ਕੋਈ ਨਹੀਂ, ਤੁਹਾਨੂੰ ਦੋਨਾਂ ਨੂੰ ਸੱਸਾਂ ਨੂੰਹਾਂ ਨੂੰ ਦੱਸਦਾ ਕੱਲ੍ਹ ਨੂੰ ਆ ਲੈਣ ਉਹਨਾਂ ਨੂੰ।
ਚੱਲ ਠੀਕ ਹੈ, ਦੱਸ ਲਿਓ ਕੀ ਦੱਸਣਾ।
ਦੋਨਾਂ ਦੀ ਇਕੱਠੀ ਕਲਾਸ ਲੱਗੂ।
ਠੀਕ ਹੈ, ਅੱਗੇ ਤੇ ਜਿੱਦਾਂ ਮੇਰੀ ਲੱਗਦੀ ਨਹੀਂ ਨਾ, ਮੈਂ ਮੈਂ ਹੀ ਲੈ ਦੇ ਕੇ ਲੱਭਦੀ ਸਾਰਿਆਂ ਨੂੰ ਬਸ ਗੱਲਾਂ ਸੁਣਾਉਣ ਨੂੰ।
ਤੇ ਉਹਨਾਂ ਨੇ ਫਿਰ ਜਵਾਈ ਚੜਾਇਆ ਭੂਏ ਦੇ ਉੱਤੇ, ਤੂੰ ਹੀ ਹੁਣ ਸੱਸ ਚੜਾ ਲਿਓ।
ਤੁਸੀਂ ਵੀ ਮੇਰੇ ਦੁਆਲੇ ਹੋਏ ਰਹਿੰਦੇ। ਚੱਲ ਯਾਰ ਠੀਕ ਆ, ਜਾਓ ਹੁਣ ਤੁਸੀਂ, ਆਹ ਕੰਮ ਕਰ ਲੈਣ ਦਿਓ ਮੈਨੂੰ ਕੰਮ, ਮੈਂ ਵੀ ਦੇਖਾਂ।
ਮੈਂ ਨਹਾ ਲਾਂ ਫਿਰ, ਕੰਡ ਲੜਨ ਦੀ ਮੇਰੇ ਵੀ, ਮੈਂ ਨਹਾ ਲਾਂ।
ਨਹਾ ਲਓ।
ਹੂੰ, ਬੜੇ ਸੋਹਣੇ ਲੱਗਦੇ ਪਏ।
ਮੈਂ ਤਾਂ ਸੋਹਣੀ ਲੱਗਣ ਨੀ, ਪਰ ਤੁਸੀਂ ਤੇ ਜਮਾ ਨਹੀਂ ਲੱਗਣ ਨੇ।
ਕਿਉਂ, ਕੀ ਹੋਇਆ? ਬੜੇ ਸੋਹਣੇ ਦੇ ਕੱਪੜੇ ਪਾਏ।
ਤੇ ਪੱਗ ਤੇ ਬੰਨ ਲੈਂਦੇ।
ਉਹ ਪੱਗ, ਇੰਨੀ ਗਰਮੀ ਆ, ਸ਼ਹਿਰ ਨੂੰ ਜਾਣਾ ਮਾੜਾ ਜਿਹਾ, ਇੱਥੇ ਕਿਹੜਾ ਵਿਆਹ ਜਾਣਾ ਹੈ? ਪੱਗ ਬੰਨ ਲੈਂਦੇ।
ਆਹੋ, ਤੇ ਮੈਨੂੰ ਆ ਪਵਾਤੀ ਜੀਨ ਟੋਪ।
ਆ ਸੋਹਣੇ ਲੱਗਦੇ ਹੋ ਤੁਸੀਂ, ਸੋਹਣੇ ਲੱਗਣੇ ਚਾਹੀਦੇ ਆ, ਆਪਾਂ ਸੋਹਣੇ ਲੱਗਦੇ ਰਹਿੰਦੇ ਹਾਂ, ਆਪਣਾ ਕੋਈ ਨਹੀਂ।
ਹੂੰ ਤੇ ਉਹ ਮੈਂ ਕਹਿਣ ਨਹੀਂ ਸੀਗੀ, ਮੰਮੀ ਨੂੰ ਫੋਨ ਕਰਨਾ ਸੀ, ਮੰਮੀ ਨੂੰ ਦੱਸ ਦਿੰਦੇ, ਆਉਂਦੇ ਨਾ ਹੋਣ ਕਿਤੇ।
ਆਹੋ, ਕਰ ਦੋ ਵੀ, ਧੁੱਪ ਚੜ ਗਈ ਨਾਲ ਫੇਰ ਗਰਮੀ ਹੋਰ ਹੋ ਜਾਣੀ ਆ।
ਹੂੰ
ਆ ਲਓ, ਫੋਨ ਕਰ ਦੋ
ਤੁਸੀਂ ਕਰ ਦਿੰਦੇ ਆ।
ਉਹ ਕਰ ਦੋ ਤੁਸੀਂ।
ਚੱਲ ਮੈਂ ਮੰਮੀ ਨੂੰ ਫੋਨ ਕਰਕੇ ਦੱਸ ਦਿੰਦੀ ਆ ਨਾ ਇੱਕ ਵਾਰੀ, ਐਵੇਂ ਫਿਰ ਮੁੜ ਕੇ ਤੇ ਮੰਮੀ, ਮੈਂ ਜੀਨ ਪਾਈ ਆ ਤੇ ਮੰਮੀ ਕਹਿਣਗੇ ਤੇ ਨਹੀਂ ਕੁਛ।
ਹੂੰ ਹੂੰ। ਆਹੋ, ਤੁਹਾਡੀ ਸੱਸਾਂ ਨੂੰਹਾਂ ਦੀ। ਨਹੀਂ ਨਹੀਂ, ਕੁਛ ਨਹੀਂ ਕਹਿੰਦੇ।
ਪੱਕਾ?
ਸੱਸਾਂ ਨੂੰਹਾਂ ਦੀ ਹੋਈ ਤੇ ਕਹਿਣ ਲੱਗਾ ਸੀ ਜ਼ਿਆਦਾ ਬਣਦੀ ਹੈ ਤੇ ਤੁਸੀਂ ਕਹਿ ਦੋ ਸਗੋਂ ਵੀ ਆਪਾਂ ਬਾਜ਼ਾਰ ਨੂੰ ਚੱਲੇ ਹਾਂ, ਜੇ ਜਲਦੀ ਆਉਣਾ ਹੋਊਗਾ ਤਾਂ ਆਪਾਂ ਗੁਆਂਢੀਆਂ ਨੂੰ ਚਾਬੀ ਫੜਾ ਦਾਂਗੇ।
ਹੂੰ ਆਹੋ ਚਲੋ ਦੇਖ ਲੈਂਦੇ, ਫਿਰ ਮੈਂ ਕਰਦੀ ਫੋਨ ਹਨਾ।
ਹਾਂ ਹਾਂ, ਕਰ ਲਓ, ਕੋਈ ਨਹੀਂ।
ਆਹ
ਠੀਕ ਹੈ, ਬੜਾ ਸੋਹਣਾ ਤੇ ਲੱਗਣ ਡਿਆ।
ਕਰਕੇ ਦੇਖਾਂ ਮੰਮੀ ਨੂੰ ਫੋਨ। ਮੰਮੀ ਨੇ ਤੇ ਦੀਦੀ ਕੋ ਜਾ ਕੇ ਤੇ ਚੇਤਾ ਹੀ ਭੁਲਾਤਾ, ਨਾ ਕੋਈ ਫੋਨ ਨਾ ਦੱਸਿਆ ਕਦੋਂ ਆਉਣਾ ਕਦੋਂ ਨਹੀਂ। ਮੈਂ ਇਹਨਾਂ ਨੂੰ ਕਿਹਾ ਵੀ ਸੀਗਾ ਅੱਜ ਰਹਿਣ ਹੀ ਦਿੰਦੇ ਭਲਾ।
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਅੰਮਾ।
ਸਤਿ ਸ਼੍ਰੀ ਅਕਾਲ ਅਮਨ, ਕਿੱਦਾਂ?
ਹਾਂਜੀ ਠੀਕ ਆ, ਤੁਸੀਂ ਦੱਸੋ?
ਬਸ ਵਧੀਆ, ਹੋਰ ਮਨੀ ਠੀਕ ਆ?
ਹਾਂਜੀ ਠੀਕ ਆ। ਤੇ ਤੁਸੀਂ, ਅਸੀਂ ਤੇ ਕੁਛ ਨਹੀਂ, ਮੈਂ ਤੁਸੀਂ ਚੇਤਾ ਹੀ ਭੁਲਾਤਾ ਜਾ ਕੇ, ਫੋਨ ਹੀ ਨਹੀਂ ਕੀਤਾ ਦੁਬਾਰਾ।
ਕੀ ਕਰੀ ਜਾਂਦੇ? ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ।
ਹੂੰ
ਮੈਂ ਕਰਨ ਹੀ ਲੱਗੀ ਸੀ ਫੋਨ ਤੈਨੂੰ, ਤੇ ਉਧਰੋਂ ਤੇਰਾ ਹੀ ਫੋਨ ਆ ਗਿਆ।
ਅੱਛਾ। ਹਾਂਜੀ ਹਾਂਜੀ।
ਹਾਂ, ਹੋਰ ਸੁਣਾ?
ਬਸ ਠੀਕ ਠਾਕ, ਦੀਦੀ ਹੁਣ ਠੀਕ ਆ?
ਹਾਂ, ਠੀਕ ਠਾਕ।
ਅੱਛਾ ਅੱਛਾ, ਕੀ ਕਰੀ ਜਾਂਦੇ?
ਬਸ ਕੁਛ ਨੀ, ਲੱਗੀ ਆ ਦੀਪ ਨੂਰ ਨਾਲ।
ਠੀਕ ਆ ਠੀਕ ਆ। ਤੇ ਮੈਂ ਪੁੱਛਣਾ ਹੀ ਮੰਮਾ, ਕਦੋਂ ਕੁ ਤੱਕ ਆਉਣਾ ਤੁਸੀਂ?
ਹਾਂ। ਬਸ ਮੈਂ ਆ ਜਾਣਾ ਸੀ, ਮੈਂ ਮਨਜੀਤ ਦਾ ਵੇਟ ਕਰਦੀ ਆ, ਉਹ ਗਿਆ ਆ ਡਿਊਟੀ ਨਾ। ਤੇ ਫੇਰ ਮੈਂ ਕਿਹਾ ਹੁਣ ਪਿੱਛੋਂ ਵੀ ਕੀ ਜਾਣਾ, ਜਿਸ ਲਈ ਆਂਦਾ ਤੇ ਫੇਰ ਹੀ ਆਨੀ ਆ।
ਅੱਛਾ ਅੱਛਾ। ਅੱਛਾ, ਫਿਰ ਤੁਹਾਨੂੰ ਤੇ ਟਾਈਮ ਲੱਗ ਜਾਣਾ ਨਾ।
ਹਾਂ ਹਾਂ, ਟਾਈਮ ਤੇ ਲੱਗ ਹੀ ਜਾਣਾ।
ਅੱਛਾ ਅੱਛਾ। ਉਹ ਇਹ ਕਹਿੰਦੇ ਸੀਗੇ, ਕਹਿੰਦੇ ਵੀ ਬਾਜ਼ਾਰ ਜਾ ਆਉਂਦੇ ਆ, ਥੋੜ੍ਹਾ ਸਮਾਨ ਲਿਆਉਣਾ ਸੀਗਾ ਤੇ ਤਾਂ ਕਰਕੇ।
ਹਾਂ ਹਾਂ।
ਠੀਕ ਹੈ ਠੀਕ ਹੈ, ਕੋਈ ਨੀ ਜਾਇਓ ਤੁਸੀਂ ਬਾਜ਼ਾਰ।
ਹਾਂਜੀ, ਮੈਂ ਕਿਹਾ ਚਲੋ ਮੰਮੀ ਨੂੰ ਪੁੱਛਦੀ ਆ ਵੀ ਕਿਤੇ ਆਉਂਦਾ ਹੀ ਨਾ ਹੋਣ, ਐਵੇਂ ਆਪਾਂ ਤਾਲੇ ਲਾ ਕੇ ਚੱਲ ਜਾਈਏ ਤੇ ਮਗਰੋਂ ਨੂੰ ਤੁਸੀਂ ਆ ਜਾਓ।
ਹਾਂ। ਨਹੀਂ ਨਹੀਂ, ਕੋਈ ਨੀ, ਤੂੰ ਏਦਾਂ ਕਰੀ, ਬਾਜ਼ਾਰ ਜਾਇਓ ਤੁਸੀਂ ਤੇ ਚਾਬੀ ਉਹਨਾਂ ਦੇ ਤਾਏ ਕੇ ਘਰ ਫੜਾ ਜਾਈ।
ਹਾਂਜੀ।
ਜੇ ਵਾਈ ਦੀ ਵੀ ਅਸੀਂ ਪਿੱਛੋਂ ਆ ਵੀ ਗਏ ਨਾ, ਕੋਈ ਨੀ ਚਾਬੀ ਉੱਥੋਂ ਲੈ ਲਾਂਗੇ।
ਅੱਛਾ ਅੱਛਾ, ਹਾਂਜੀ, ਕੋਈ ਨਹੀਂ, ਵੈਸੇ ਤੇ ਆਪਾਂ ਟਰਾਈ ਕਰਨੀ ਆ, ਆਪਾਂ ਇਹ ਨਾ ਜਾਣ ਉਹ ਨਹੀਂ ਕਰਨਾ ਆ। ਬਾਕੀ ਕੋਈ ਨਹੀਂ, ਚਾਬੀ ਉੱਧਰ ਫੜਾਏ ਨੇ, ਉੱਧਰ ਤਾਈ ਜੀ ਹੁਣਾਂ ਨੂੰ ਦੇ ਆਨੇ ਆ।
ਠੀਕ। ਹਾਂ ਹਾਂ, ਚਾਬੀ ਦੇ ਜਾਇਓ, ਕਿਸੇ ਵੇਲੇ ਬਾਜ਼ਾਰ ਗਏ ਟਾਈਮ ਲੱਗ ਜਾਂਦਾ ਆ।
ਹਾਂਜੀ।
ਤੇ ਤੁਸੀਂ ਚਾਬੀ ਦੇ ਦਿਓ, ਜੇ ਮੈਂ ਮਗਰੋਂ ਆ ਗਈ ਚੱਲ ਫਿਰ ਲੋਕ ਤੇ ਖੋਲ ਲੂੰਗੀ।
ਠੀਕ ਆ ਠੀਕ ਆ, ਕੋਈ ਨਹੀਂ ਮੰਮਾ।
ਹਾਂ, ਚਲ ਕੋਈ ਨੀ, ਤੁਸੀਂ ਜਾਓ, ਬੇਫਿਕਰੇ ਹੋ ਕੇ ਜਾਓ ਤੁਸੀਂ।
ਠੀਕ ਆ, ਤੇ ਬਾਕੀ ਫੇਰ ਉੱਥੋਂ ਬੱਸ 'ਚ ਉਤਰ ਕੇ ਫੋਨ ਹੀ ਕਰ ਲਿਓ, ਨਹੀਂ ਤੇ ਫਿਰ ਜੇ ਆਪਾਂ ਉੱਧਰ ਹੋਏ ਤੇ ਫਿਰ ਕੋਈ ਨਹੀਂ, ਲੈ ਆਵਾਂਗੇ ਨਾਲ ਹੀ।
ਨਹੀਂ ਕੋਈ ਨੀ ਕੋਈ ਨੀ, ਠੀਕ ਆ, ਮੈਂ ਦੇਖੂੰਗੀ ਨਾ।
ਠੀਕ।
ਹਾਂ, ਤੇ ਫਿਰ ਮੈਂ ਕਰ ਦਊਂਗੀ ਫੋਨ।
ਠੀਕ ਆ, ਚਲੋ ਠੀਕ ਆ ਫਿਰ ਅੰਮਾ, ਜਾਈਏ ਆਪਾਂ।
ਠੀਕ, Okay okay.
Okay okay, bye.
ਕੀ ਕਹਿੰਦੇ?
ਲਓ ਜੀ, ਮੰਮੀ ਕੋ ਤੇ ਮਿਲ ਗਈ ਪਰਮਿਸ਼ਨ।
ਹਾਂਜੀ, ਮੈਂ ਦੱਸਿਆ ਤੇ ਹੈ, ਮੰਮੀ ਨੇ ਕੀ ਕਹਿਣਾ।
ਆਹੋ, ਚਲੀਏ ਫੇਰ ਕਿੱਦਾਂ ਹਨਾ?
ਹੋਰ ਹਮ, ਗਰਮੀ ਹੋ ਜਾਣੀ ਹੈ।
ਆਹ ਗਰਮੀ ਦੇਖੋ, ਗਰਮੀ ਬਹੁਤ ਲੱਗਣ ਦੀ ਆ ਮੈਨੂੰ ਤੇ।
ਹਾਂਜੀ ਹਾਂਜੀ, ਮੈਂ ਤਾਂ ਹੀ ਕਿਹਾ ਵੀ ਟਾਈਮ ਨਾਲ ਮੁੜ ਆਵਾਂਗੇ।
ਹਾਂਜੀ, ਚਲੋ ਫਿਰ ਚਲੀਏ ਹਨਾ।
ਹੂੰ, ਚਲੋ।
ਤੇ ਉਹ ਮੰਮਾ ਕਹਿੰਦੇ ਸੀ, ਕਹਿੰਦੇ ਚਾਬੀ ਤਾਈ ਜੀ ਉਹਨਾਂ ਨੂੰ ਉੱਧਰ ਫੜਾ ਦਿਓ, ਤੁਸੀਂ ਫਿਰ ਦੇ ਆਇਓ ਉੱਧਰ ਫੜਾਇਓ ਹਨਾ, ਲੋਕ ਕਰ ਦੇ।
ਆਹ ਮੈਂ ਫੜਾਇਆ ਉਹਨਾਂ, ਲਾਓ ਤਾਲੇ।
ਹਾਂਜੀ, ਚਲੋ ਆ ਜਾਓ ਫਿਰ, ਮੈਂ ਪਰਸ ਚੱਕ ਲਾਂ ਆਪਣਾ।
ਹਾਂਜੀ ਹਾਂਜੀ। ਠੀਕ।
ਕਿੰਨੀ ਦੇਰ ਹੋ ਗਈ ਮੈਨੂੰ ਵੀ ਇੱਥੇ ਬੈਠੀ ਨੂੰ, ਹੈਂ ਮਨਜੀਤ ਵੀ ਨਹੀਂ ਆਇਆ। ਜੇ ਉਹਦੇ ਮਗਰੋਂ ਚੱਲ ਜੰਨੀ ਆ ਤੇ ਫਿਰ ਵੀ ਚੰਗਾ ਨਹੀਂ ਲੱਗਦਾ। ਕੋਈ ਨਹੀਂ, ਪ੍ਰੀਤੀ ਨੂੰ ਆਵਾਜ਼ ਮਾਰ ਕੇ ਪੁੱਛੂੰਗੀ ਇਹਨੂੰ ਮੈਂ ਵੀ ਆਇਆ ਮਨਜੀਤ ਦਾ ਫੋਨ, ਕਿੰਨੇ ਕੁ ਵਜੇ ਤੱਕ ਆਉਣਾ ਉਹਨੇ। ਨਾਲੇ ਉੱਧਰੋਂ ਵੀ ਉਹ ਵੀ ਉਡੀਕਦੇ ਹੋਣੇ ਆ ਮੈਨੂੰ, ਅਮਨ ਹੁਣੀ ਵੀ। ਮੈਂ ਫੋਨ ਵੀ ਨਹੀਂ ਕੀਤਾ ਹੈਂ। ਚੱਲ ਕੋਈ ਨਾ, ਦੇਖਦੀ ਹਾਂ ਪ੍ਰੀਤੀ ਨੂੰ ਆਵਾਜ਼ ਮਾਰ ਕੇ ਪੁੱਛਦੀ ਹਾਂ ਵੀ ਕਿਸ ਵੇਲੇ ਕੁ ਤੱਕ ਆਉਣਾ ਮਨਜੀਤ ਨੇ। ਫਿਰ ਦੇਖਦੀ ਹਾਂ ਕਿੱਦਾਂ ਹੁੰਦੀ ਹੈ। ਪ੍ਰੀਤੀ, ਪ੍ਰੀਤੀ, ਇੱਕ ਤੇ ਇਹ ਖਣੀ ਕਿੱਥੇ ਆ, ਕਿਹੜਾ ਕੰਮ ਕਰੀ ਜਾਂਦੀ ਹੈ। ਪ੍ਰੀਤੀ, ਇੱਕ ਤੇ ਇਹ ਕੁੜੀ ਖਣੀ ਕਿਹੜੇ ਕੰਮਾਂ 'ਚ ਖੁੱਭੀ ਰਹਿੰਦੀ ਹੈ। ਪ੍ਰੀਤੀ,
ਹਾਂਜੀ ਮੰਮੀ। ਬੁਲਾਇਆ ਤੁਸੀਂ ਮੈਨੂੰ?
ਕੀ ਕਰ ਹਾਂ ਕੀ ਕਰੀ ਜਾਂਦੀ ਸੀ? ਮੈਂ ਆਵਾਜ਼ਾਂ ਮਾਰੀ ਜਾਂਦੀ ਤੈਨੂੰ।
ਕੁਛ ਨੀ, ਕੰਮ ਕਰ ਰਹੀ ਸੀ ਰਸੋਈ ਵਿੱਚ।
ਅੱਛਾ, ਤੂੰ ਇੱਦਾਂ ਕਰ, ਮਨਜੀਤ ਨੂੰ ਫੋਨ ਕਰਕੇ ਪੁੱਛ ਕਿੱਥੇ ਕੁ ਰਹਿ ਗਿਆ ਉਹ। ਟਾਈਮ ਦੇਖ ਕਿੰਨਾ ਹੋਈ ਜਾਂਦਾ, ਫਿਰ ਮੈਂ ਕਿਹੜੇ ਵੇਲੇ ਘਰ ਪਹੁੰਚਣਾ।
ਕੋਈ ਨੀ, ਬਸ ਆਉਂਦੇ ਹੀ ਹੋਣੇ ਆ ਉਹ।
ਚੱਲ ਤੂੰ ਕੋਈ ਨਾ ਫੋਨ ਕਰਕੇ ਤੇ ਪੁੱਛ ਲੈ।
ਹਾਂਜੀ, ਕੋਈ ਨੀ, ਮੈਂ ਫੋਨ ਕਰਦੀ ਆ।
ਹਾਂ, ਦੇਖੋ ਉਹਨੂੰ ਫੋਨ ਕਰਕੇ ਵੀ ਕਿੱਥੇ ਕੁ ਪਹੁੰਚਾ ਤੇ ਫਿਰ ਮੈਂ ਵੀ ਤਿਆਰੀ ਕਰ ਲਵਾਂ।
ਅੱਛਾ, ਠੀਕ ਆ।
ਵੀ ਆਹੋ, ਫਿਰ ਟਾਈਮ ਦੇ ਘਰ ਵੀ ਪਹੁੰਚਾਂ, ਫਿਰ ਤੈਨੂੰ ਪਤਾ ਵੀ ਜਾਂਦੇ ਵੀ ਟਾਈਮ ਲੱਗ ਜਾਣਾ।
ਚਲ ਕੋਈ ਨੀ, ਮੈਂ ਕਰਦੀ ਫੋਨ ਇਹਨਾਂ ਨੂੰ।
ਆਹੋ ਚੱਲ ਪੁੱਛ ਲਾ ਤੇ ਕਿੱਥੇ ਕੁ ਹਾਂ ਕਿੱਥੇ ਕੁ ਪਹੁੰਚ ਗਿਆ।
ਆਹੋ, ਮੇਰਾ ਫੋਨ ਉੱਧਰ ਪਿਆ ਆ ਰਸੋਈ 'ਚ। ਉਹ ਆ ਹੀ ਗਏ ਇਹ।
ਲੈ ਚੱਲ ਮਨਜੀਤ ਆ ਹੀ ਗਿਆ।
ਹਾਂਜੀ ਹਾਂਜੀ ਮੰਮੀ ਜੀ, ਕਿੱਦਾਂ ਠੀਕ ਹੋ?
ਹਾਂ ਬਸ ਠੀਕ ਠਾਕ ਮਨਜੀਤ, ਹੋਰ ਤੇਰਾ ਹੀ ਵੇਟ ਕਰੀ ਜਾਂਦੇ ਸੀ।
ਅੱਛਾ, ਤੁਸੀਂ ਤਾਂ ਤਿਆਰ ਹੋ ਕੇ ਬੈਠੇ ਲੱਗਦਾ।
ਹੋਰ ਮੈਂ ਕਿਹਾ ਵੀ ਚੱਲੀਏ ਹੁਣ ਘਰ ਨੂੰ, ਵੀ ਟਾਈਮ ਵੀ ਬੜਾ ਹੋਈ ਜਾਂਦਾ। ਤੂੰ ਇੱਦਾਂ ਕਰ, ਮੈਨੂੰ ਬੱਸ ਬਿਠਾਇਆ।
ਉਹ ਮੰਮੀ ਜੀ, ਬੱਸ ਕਾਹਤੋਂ ਬਿਠਾ ਕੇ ਆਉਣਾ?
ਲੈ
ਤਾਂ ਤਾਂ ਮੈਂ ਆਪ ਛੱਡ ਕੇ ਆਉਣਾ ਆ। ਉਹ ਮੇਰੇ ਹੁੰਦੇ ਹੋਏ ਤੁਸੀਂ ਬੱਸ 'ਚ ਜਾਓਗੇ?
ਚੱਲ ਕੋਈ ਨਹੀਂ, ਤੂੰ ਵੀ ਥੱਕਿਆ ਆਇਆ, ਕੋਈ ਨਹੀਂ।
ਉਹ ਕੋਈ ਨਹੀਂ ਮੰਮੀ ਜੀ, ਮੈਂ ਪੰਜ ਮਿੰਟ ਰੈਸਟ ਕਰਨੀ ਆ, ਆਪਾਂ ਫਰੈਸ਼ ਹੋ ਜਾਣਾ ਫਿਰ।
ਨਹੀਂ ਚਲੋ ਮੈਂ ਤੇ ਇਹ ਕਹਿੰਦੀ ਸੀ।
ਨਹੀਂ ਮੰਮੀ ਜੀ, ਮੈਨੂੰ ਜਮਾ ਹੀ ਨਹੀਂ ਚੰਗਾ ਲੱਗਣਾ। ਉਹ ਮੇਰੇ ਹੁੰਦੇ ਹੋਏ ਤੁਸੀਂ ਬੱਸ ਤੇ ਜਾਓਗੇ? ਨਾ ਨਾ, ਇਦਾਂ ਨਹੀਂ ਮੰਮੀ ਜੀ, ਏਡੀ ਵੱਡੀ ਗੱਡੀ ਆ, ਕਾਹਦੇ ਵਾਸਤੇ ਆ? ਉਹ ਤੁਹਾਡੇ ਵਾਸਤੇ ਹੀ ਲਈ ਆ।
ਚੱਲ ਚੱਲ ਕੋਈ ਨਹੀਂ, ਜਿੱਦਾਂ ਤੇਰੀ ਮਰਜ਼ੀ।
ਹਾਂਜੀ, ਕੋਈ ਨਹੀਂ, ਬਸ ਪੰਜ ਕੁ ਮਿੰਟ 'ਚ ਮੈਂ ਹੁੰਦਾ ਫਰੈਸ਼।
ਚੱਲ ਮੈਂ ਕਰ ਲਾ ਥੋੜੀ ਦੇਰ ਰੈਸਟ, ਫਿਰ ਛੱਡਿਆ ਮੈਨੂੰ ਭਾਈ।
ਤੇ ਹਾਂ ਫਿਰ ਪ੍ਰੀਤੀ, ਤੂੰ ਵੀ ਨਾਲ ਹੀ ਚੱਲੀ, ਠੀਕ ਆ?
ਹਾਂ
ਤੇ ਦੀਪ ਨੂੰ ਵੀ ਗੱਲ ਨਹੀਂ ਤਿਆਰ, ਤੇ ਫਿਰ ਆਪਾਂ ਮੰਮੀ ਹੁਣਾਂ ਨੂੰ ਨਾ ਛੱਡ ਕੇ ਆਉਂਦੇ ਆ, ਠੀਕ ਆ?
ਠੀਕ ਆ। ਠੀਕ ਆ।
ਚੱਲ ਇਹ ਵੀ ਵਧੀਆ ਆ, ਪ੍ਰੀਤੀ ਤਿਆਰ ਹੀ ਆ ਅੱਗੇ ਹੀ।
ਹੂੰ। ਮੈਂ ਤਿਆਰ ਹੀ ਬੈਠੀ ਸੀ, ਅਸੀਂ ਬਾਜ਼ਾਰੋਂ ਹੋ ਕੇ ਆਏ ਸੀਗੇ।
ਅੱਛਾ ਅੱਛਾ, ਠੀਕ ਆ।
ਹਾਂਜੀ।
ਤੇ ਚੱਲ ਹਾਂ ਚੱਲ ਕਰ ਲਾ, ਠੀਕ ਠੀਕ ਕਰ ਲਾ ਰੈਸਟ ਫਿਰ।
ਚਲੋ ਕੋਈ ਨਹੀਂ, ਮੈਂ ਵੀ ਤਿਆਰ ਹੀ ਆ, ਬਸ ਪਾਣੀ ਪੂਣੀ ਪੀ ਲਵਾਂ ਤੇ ਫਿਰ ਆਪਾਂ ਚੱਲਦੇ ਆ, ਠੀਕ ਆ? ਹਾਂਜੀ, ਠੀਕ ਆ।
ਆ ਚੱਲੀਏ ਫਿਰ ਟਾਈਮ ਦੇ ਘਰ ਪਹੁੰਚੀਏ, ਹਨੇਰਾ ਹੋ ਜਾਣਾ ਫਿਰ।
ਹੋਰ ਹੋਰ ਜੀ। ਹਾਂਜੀ, ਕੋਈ ਨਹੀਂ।
ਹਾਂ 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 ਚੱਲ
ਲੈ ਮੈਂ ਤੁਹਾਨੂੰ ਪਾਣੀ ਦਿੰਦੀ ਮੈਂ ਨਾ।
ਆ ਪਾਣੀ ਦੇ ਦੇ ਮੈਨੂੰ, ਮੈਂ ਮਾੜਾ ਫਰੈਸ਼ ਹੋ ਜਾਵਾਂ।
ਹਾਂ, ਚਲੋ ਬੈਠੋ ਮੰਮੀ ਤੁਸੀਂ ਨਾ।
ਹਾਂ ਚੱਲ ਠੀਕ ਆ, ਦੇ ਇਹਨੂੰ ਚਾਹ ਪਾਣੀ ਤੇ ਫਿਰ ਤਿਆਰੀ ਕਰੋ, ਚੱਲੀਏ ਫਿਰ ਹੈਂ।
ਹਾਂ।
ਆਹ ਟਾਈਮ ਦੇ ਘਰ ਪਹੁੰਚੀਏ ਫਿਰ, ਉੱਧਰ ਵੀ ਹਨੇਰਾ ਹੋ ਜਾਣਾ ਜਾਂਦਿਆਂ ਨੂੰ।
ਠੀਕ ਆ।
ਇਹ ਵੀ ਕੰਮ ਖਰਾਬ ਹੀ ਆ ਹੈਂ। ਮੈਂ ਤਾਂ ਕਹੀ ਜਾਂਦੀ ਮਨਜੀਤ ਨੂੰ ਵੀ ਨਹੀਂ, ਤੇ ਉਹ ਕਹਿੰਦਾ ਵੀ ਮੈਂ ਵੀ ਚੱਲਦਾ ਨਾਲ ਹੀ। ਕੰਮ ਖਰਾਬ ਹੀ ਲੱਗਦਾ ਮੈਨੂੰ ਤੇ। ਉੱਧਰ ਮਣੀ ਦਾ ਵੀ ਨਹੀਂ ਪਤਾ ਵੀ ਦੇਖ ਕੇ ਇਹਨੂੰ ਮੁੜ ਕੇ ਹੀ ਨਾ ਤੱਤਾ ਹੋ ਜਾਵੇ ਹੈਂ। ਦੇਖੋ ਹੁਣ ਕਿੱਦਾਂ ਹੁੰਦੀ ਆ ਤਿਆਰ। ਤੇ ਹੁਣ ਇਹਨੂੰ ਮੈਂ ਕਹਿ ਤਾ ਇਹਨਾਂ ਨੂੰ ਵੀ ਚੱਲ ਪਵੋ। ਚਲੋ ਦੇਖਦੇ ਹਾਂ ਹੁਣ ਉੱਥੇ ਜਾ ਕੇ ਕਿੱਦਾਂ ਹੁੰਦੀ ਆ, ਮਣੀ ਦਾ ਕੀ ਰਿਐਕਸ਼ਨ ਆ। ਫਿਰ ਦੇਖਦੇ ਹਾਂ ਹੁਣ ਕੀ ਕਰਨਾ। ਹੁਣ ਉਹਨੂੰ ਕਹਿ ਵੀ ਨਹੀਂ ਸਕਦੀ ਵੀ ਨਹੀਂ ਜਾਣਾ। ਚਲੋ ਕੋਈ ਨਾ, ਇਹ ਤੇ ਹੁਣ ਟਾਈਮ ਹੀ ਦੱਸੂਗਾ ਕੀ ਹੁੰਦਾ ਆ। ਉੱਥੇ ਪਹੁੰਚ ਕੇ ਹੀ ਪਤਾ ਲੱਗੂ ਮਣੀ ਦਾ ਕੀ ਹਿਸਾਬ ਕਿਤਾਬ ਆ, ਇਹਨੂੰ ਦੇਖ ਕੇ ਹੁੰਦਾ ਮਨਜੀਤ ਨੂੰ। ਉਹੀ ਗੱਲ ਨਾ ਹੋਵੇ। ਲੈ ਮੈਂ ਉਹਨਾਂ ਨੂੰ ਫੋਨ ਕਰ ਹੀ ਦਵਾਂ ਚਾਬੀ ਵਾਸਤੇ।
ਚਾਬੀ ਵਾਸਤੇ ਮੰਮੀ ਜੀ? ਕਿਉਂ, ਕੀ ਗੱਲ ਹੋ ਗਈ?
ਆਹੋ ਮਨਜੀਤ, ਉਹ ਗਏ ਸੀ ਮਣੀ ਹੁਣੀ ਬਾਜ਼ਾਰ ਗਏ ਆ। ਤੇ ਉਹ ਮੈਨੂੰ ਤਾਂ ਚੇਤਾ ਹੀ ਭੁੱਲ ਗਿਆ, ਉਹ ਸ਼ਾਇਦ ਉਹਨਾਂ ਨੂੰ ਲੇਟ ਹੋ ਗਿਆ ਹੋਵੇ।
ਉਹ ਬਾਜ਼ਾਰ ਗਏ ਆ, ਤੁਸੀਂ ਦੱਸਿਆ ਨਹੀਂ ਅਸੀਂ ਆਉਣਾ ਆ? ਕਮਾਲ ਹੋ ਗਈ ਮੰਮੀ ਜੀ।
ਮੈਂ ਫੋਨ ਕਰਕੇ ਪੁੱਛ ਲਵਾਂ ਉਹਨਾਂ ਨੂੰ ਜਰਾ।
ਚਲੋ ਕਰੋ, ਮੰਗਾਓ, ਗਰਮੀ ਬੜੀ ਆ ਅੱਗੇ।
ਹਾਂ
ਹੱਦ ਆ ਯਾਰ ਇਹਨਾਂ ਦਾ ਵੀ।
ਹੈਲੋ, ਹਾਂਜੀ, ਉਹ ਮਣੀ ਹੁਣੀ ਚਾਬੀ ਤੁਹਾਨੂੰ ਦੇ ਕੇ ਗਏ ਸੀ। ਹਾਂਜੀ ਹਾਂਜੀ, ਉਹ ਆਸ਼ੂ ਹੱਥ ਭੇਜ ਦਿਓ ਜਲਦੀ ਜਰਾ। ਠੀਕ ਠੀਕ ਠੀਕ। ਲੈ ਆ ਹੀ ਗਈ ਕੁੜੀ।
ਦਾਦੀ ਜੀ, ਆਹ ਲਓ ਚਾਬੀ।
ਹਾਂ ਲਿਆਓ, thank you.
ਭੂਆ ਜੀ ਸਤਿ ਸ਼੍ਰੀ ਅਕਾਲ, ਫੁੱਫੜ ਜੀ ਸਤਿ ਸ਼੍ਰੀ ਅਕਾਲ।
ਪੁੱਤ, ਕੀ ਹਾਲ ਹੈ ਤੇਰਾ?
ਸਤਿ ਸ਼੍ਰੀ ਅਕਾਲ।
ਠੀਕ ਹੈ।
ਠੀਕ ਆ?
ਹੋਰ ਆਸ਼ੂ ਠੀਕ ਆ?
ਹਾਂਜੀ।
ਚਲੋ
ਚਲੋ ਆ ਜਾ ਮਨਜੀਤ।
ਆਸ਼ੂ ਆਈ, ਆਸ਼ੂ ਆਈ।
ਖੋਲੋ ਮੰਮੀ ਜੀ।
ਦੀਪੂ, ਆਸ਼ੂ ਆਈ ਹੋਰੀ।
ਦੀਪਾ ਆ ਆਸ਼ੂ ਆਈ, ਆ ਜਾ। ਲਓ ਮੰਮੀ ਜੀ, ਮੈਂ ਖੋਲਾਂ ਨਿਕਲ।
ਚਲੋ ਖੁੱਲ ਗਿਆ ਖੁੱਲ ਗਿਆ।
ਚਲੋ ਆਜੋ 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 ਆਸ਼ੂ ਆਜੋ।
ਹਾਂ ਆ ਜਾਓ
ਚਲੋ ਅੰਦਰ।
ਆ ਜਾਓ।
ਚਲੋ ਆਜੋ ਮਨਜੀਤ, ਬੈਠੋ। ਪ੍ਰੀਤੀ, ਕੁੜੀ ਰੋਈ ਜਾਂਦੀ ਆ।
ਇਹ ਪਤਾ ਨਹੀਂ ਜਿੱਦ ਜੀ ਕਰੀ ਜਾਂਦੀ ਅੱਜ।
ਹਾਂ ਚੱਲ ਕੁਛ ਨਹੀਂ, ਇਹਨੂੰ ਚੱਲ ਦੇ ਫਿਰ ਰਸੋਈ ਚੋਂ ਕੁਛ ਖਾਣੇ ਨੂੰ ਇਹਨੂੰ।
ਆ ਚੀਜੀ ਦੇ ਚੀਜੀ,
ਆਹੋ ਦੀਪ ਨੂਰ,
ਇਹ ਚੀਜੀ ਦੀ, ਚਲੋ ਆਇਓ, ਚਲੋ ਚਲੋ।
ਚੱਲ ਇਹਨੂੰ ਦੇ ਰਸੋਈ ਚੋਂ ਕੁਛ ਹੈ।
ਭੁੱਖ ਲੱਗੀ ਲੱਗਦੀ ਆ ਕੁੜੀ ਨੂੰ, ਇਹਨੂੰ ਦੇ ਦੇ ਕੁਛ ਖਾਣ ਨੂੰ ਪ੍ਰੀਤੀ। ਹਾਂ ਹਾਂ
ਲੈ ਮਨਜੀਤ ਬਹਿ ਤੂੰ, ਮੈਂ ਵੀ ਪਾਣੀ ਲੈ ਕੇ ਆਵਾਂ। ਹੈ ਆਹੋ, ਮੈਂ ਪਾਣੀ ਲੈ ਕੇ ਆਵਾਂ ਜਰਾ।
ਠੀਕ ਆ ਮੰਮੀ ਜੀ, ਲਿਆਓ ਫੇਰ ਪਾਣੀ। ਯਾਰ ਕਮਾਲ ਹੋ ਗਈ ਆ, ਇਹ ਬਾਜ਼ਾਰ ਚਲੇ ਗਏ ਆ, ਇਹਨਾਂ ਨੂੰ ਨਹੀਂ ਪਤਾ ਸੀ ਆਉਣਾ ਸੀਗਾ? ਮੰਮੀ ਨੇ ਤਾਂ ਦੱਸਿਆ ਹੀ ਹੋਣਾ ਆ। ਕਮਾਲ ਆ, ਮੈਨੂੰ ਲੱਗਦਾ ਜਾਣ ਕੇ ਹੀ ਗਏ ਆ ਇਹ। ਕੋਈ ਗੱਲ ਨਹੀਂ, ਆਉਣਾ ਤਾਂ ਇੱਥੇ ਹੀ ਆ ਵਾਪਸ। ਦੱਸਦਾ ਇਹਨਾਂ ਨੂੰ ਮੈਂ, ਐਂਟਰੀ ਤਾਂ ਮੇਰੀ ਹੋ ਗਈ ਆ ਹੁਣ। ਕੋਈ ਨਹੀਂ, ਇਹਨਾਂ ਨੂੰ ਮੈਂ ਸਿੱਧੇ ਕਰਦਾ ਹੁਣ ਜਰੀ ਕੁ। ਆ ਲੈਣ ਦਿਓ ਇੱਕ ਵਾਰੀ।
ਲੈ ਮਨਜੀਤ, ਪਾਣੀ ਪੀ ਪਹਿਲਾਂ।
ਲਿਆਓ ਮੰਮੀ, ਗਰਮੀ ਬੜੀ ਹੋ ਗਈ ਪਈ ਹੈ ਇੱਕ ਤਾਂ।
ਹੋਰ ਗਰਮੀ ਨੇ ਤੇ ਹੁਣ ਵਾਟੀ ਕੱਢੇ ਆ।
ਦੀਪ ਕਰ ਗਈ ਚੁੱਪ?
ਹਾਂ ਲੱਗੀ ਆ ਪ੍ਰੀਤੀ ਉਹਦੇ ਨਾਲ ਬੜੀ ਆ ਜੜੀ ਜੀ ਕਰੀ।
ਅੱਛਾ, ਭੁੱਖ ਲੱਗੀ ਹੋਣੀ ਆ ਉਹਨੂੰ।
ਹਾਂ ਪਤਾ ਨਹੀਂ ਭੁੱਖ ਲੱਗੀ ਆ ਜਾਂ ਉੱਦਾਂ ਹੀ ਅੜੀ ਕਰੀ ਜਾਂਦੀ ਆ, ਪਤਾ ਨਹੀਂ।
ਹਾਂ ਠੀਕ, ਭੁੱਖ ਲੱਗੀ ਹੋਣੀ ਆ।
ਥੋੜਾ ਜਿਹਾ ਬੱਚੇ ਨੂੰ ਵੀ ਹੋ ਜਾਂਦਾ ਸਫ਼ਰ ਵਿੱਚ ਵੀ। ਹਾਂ ਚਲੋ।
ਤੇ ਦੱਸਿਆ ਨਹੀਂ ਮਣੀ ਉਹਨਾਂ ਨੇ ਕਿਸ ਲਈ ਆਉਣਾ ਬਾਜ਼ਾਰੋਂ?
ਹਾਂ ਨਹੀਂ ਬਸ ਆਣੇ ਵਾਲੇ ਹੀ ਆ।
ਅੱਛਾ, ਆਉਣ ਵਾਲੀ ਆ, ਠੀਕ ਆ।
ਹਾਂ ਆਣੇ ਵਾਲੇ ਹੀ ਆ, ਕਾਫੀ ਟਾਈਮ ਹੋ ਗਿਆ ਉਹਨਾਂ ਨੂੰ ਵੀ ਗਿਆ ਨੂੰ। ਹਾਂ
ਵੈਸੇ ਮੰਮੀ ਜੀ ਉਹਨਾਂ ਨੂੰ ਘਰ ਰੁਕਣਾ ਚਾਹੀਦਾ ਸੀ, ਜਦ ਉਹਨਾਂ ਨੂੰ ਪਤਾ ਹੀ ਆ ਵੀ ਅਸੀਂ ਆਉਣਾ ਆ ਤੇ ਰੁਕਣਾ ਚਾਹੀਦਾ ਸੀ ਉਹਨਾਂ ਨੂੰ।
ਨਹੀਂ ਉਹ ਕੋਈ ਉਹ ਕੋਈ ਮਨਜੀਤ ਘਰ ਦਾ ਵੀ ਜ਼ਰੂਰੀ ਸਮਾਨ ਲਿਆਉਣਾ ਸੀ ਤਾਂ ਗਈ ਆ। ਇੱਕ ਮੇਰੇ ਦਿਮਾਗ ਚੋਂ ਨਿਕਲ ਗਿਆ, ਮੈਂ ਤੇ ਉਹਨੂੰ ਦੱਸਿਆ ਹੀ ਨਹੀਂ ਵੀ ਤੁਸੀਂ ਵੀ ਆਉਣਾ ਹੈ ਨਾਲ।
ਮੰਮੀ ਜੀ ਦਿਮਾਗ 'ਚੋਂ ਕਿੱਦਾਂ ਨਿਕਲ ਗਿਆ? ਤੁਹਾਨੂੰ ਦੱਸਣਾ ਚਾਹੀਦਾ ਸੀ ਨਾ।
ਉਹ ਉਸਲੇ ਫੋਨ ਤੇ ਗੱਲ ਹੋਈ ਆ ਤੇ ਫਿਰ ਮੈਂ ਮੈਂ ਵੀ ਕਿਹਾ ਵੀ ਚੱਲ ਬਾਜ਼ਾਰ ਵੱਲੋਂ ਕਹਿੰਦੀ ਆ ਵੀ ਜਾਇਓ ਤੁਸੀਂ ਬਾਜ਼ਾਰ, ਤੇ ਇੰਨਾ ਮੈਨੂੰ ਦੱਸਣ ਦਾ ਚੇਤਾ ਹੀ ਭੁੱਲ ਗਿਆ।
ਚਲੋ ਕੀ ਕਰ ਸਕਦੇ ਮੰਮੀ ਜੀ, ਤੁਹਾਨੂੰ ਚਾਅ ਹੀ ਬੜਾ ਆ ਨਹੁੰ ਦਾ, ਤਾਂ ਤੁਸੀਂ ਤਾਂ ਉਹਦੀ ਗੱਲ ਹੀ ਮੰਨਣੀ ਹੋਈ।
ਨਹੀਂ ਨਹੀਂ ਇੱਦਾਂ ਦੀ ਕੋਈ ਗੱਲ ਨਹੀਂ ਮਨਜੀਤ, ਉਹ ਵੀ ਘਰ ਦਾ ਮੈਂਬਰ ਹੀ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਠੀਕ ਆ।
ਹਾਂ।
ਹੈ ਅਮਨ, ਮੰਮੀ ਵੀ ਆ ਗਈ ਲੱਗਦੀ।
ਆਹੋ ਆਈ ਗਏ, ਤਾਂ ਹੀ ਦਰਵਾਜ਼ਾ ਖੁੱਲ੍ਹਾ ਆ।
ਹਮ,
ਗਰਮੀ ਕਿੰਨੀ ਆ ਨਾ ਬਾਹਰ। ਮੈਂ ਨਹੀਂ ਜਾਇਆ ਕਰਨਾ ਹੁਣ ਤੁਹਾਡੇ ਨਾਲ ਕਿਤੇ ਵੀ।
ਲੈ ਇੱਕ ਘੁਮਾ ਕੇ ਲਿਆਓ ਤੇ ਇੱਕ
ਆਏ ਉਹ ਦਰਵਾਜ਼ਾ ਖੁੱਲ੍ਹਾ ਰਹਿ ਗਿਆ, ਉਹ ਵੀ ਕਰਿਓ ਬੰਦ। ਸਕੂਟੀ ਦੀ ਚਾਬੀ ਕੱਢ ਲਈ?
ਕੱਢ ਲਈ, ਕੱਢ ਲਈ, ਸਾਰੇ ਕੁਛ ਕਰ ਲਏ।
ਅੱਛਾ ਚਲੋ।
ਹੱਥ ਲੱਗਦਾ ਮੈਨੂੰ ਜੀਜੇ ਹੋਣੀ ਆ ਗਏ।
ਜੀਜੇ ਹੁਣੀ, ਜੀਜਾ ਜੀ ਆ ਗਏ ਆ।
ਲੈ ਚੰਗੀ ਨਹੀਂ ਹੋਣੀ ਮੰਮੀ ਨੂੰ ਭੇਜ ਕੇ ਨਾਲ ਲਿਆਂਦੇ ਨਾ ਨਾਲ ਹੀ ਜੀਜੇ ਉਹਨਾਂ ਨੂੰ ਵੀ।
ਲੈ ਦੱਸ, ਹੱਦ ਹੋ ਗਈ ਤੁਹਾਡੇ ਵਾਲੀ। ਫਿਰ ਕੀ ਆ?
ਲੈ ਦਸ ਸਾਲ ਕੀ ਹੈ, ਮਹਾਂ ਤੇ ਕੱਢੇ ਸੀ ਸਗੋਂ।
ਚੁੱਪ ਕਰੋ, ਚੁੱਪ ਕਰੋ ਤੁਸੀਂ, ਸੁਣ ਲੂਗੇ ਐਵੇਂ ਫਿਰ ਸਿਆਪਾ ਪਊ।
ਲੈ ਚੁੱਪ ਕਰੋ ਇੱਥੇ, ਸੁਣ ਲੈਣ ਦੇ।
ਲੈ ਦਰਵਾਜ਼ੇ ਦੀ ਆਵਾਜ਼ ਆਈ ਆ ਮਨਜੀਤ, ਮੈਨੂੰ ਲੱਗਦਾ ਅਮਨ ਹੁਣੀ ਆ ਹੀ ਗਏ ਆ ਬਜ਼ਾਰੋਂ, ਹਨਾ?
ਹਾਂਜੀ, ਆਵਾਜ਼ ਤਾਂ ਆਈ ਆ।
ਹਾਂ, ਲੈ ਆਏ।
ਅਮਨ ਹੋਣੀ, ਅਸੀਂ ਸੱਚੀ ਆ ਗਏ ਆ।
ਉਹ ਆ ਕੀ, ਉਹ ਮੈਂ ਚਾਰ ਦਿਨ ਘਰੋਂ ਕੀ ਚਲ ਗਿਆ, ਉਹ ਇਹ ਤਾਂ ਹੀਰੋ ਨਹੀਂ ਬਣੀ ਫਿਰਦੀ ਆ ਆਪਣੇ ਆਪ 'ਚ। ਹੈਂ, ਉਹ ਰੰਗ ਢੰਗ ਹੀ ਬਦਲਿਆ ਪਿਆ ਆ। ਉਹ ਮੈਂ ਤਾਂ ਇਕੱਲਾ ਇਹ ਚੁੰਨੀ ਦੀ ਗੱਲ ਕਰਦਾ ਸੀ ਵੀ ਸਿਰ ਤੇ ਲੈ, ਉਹ ਇਹ ਤਾਂ ਗਲੇ 'ਚ ਵੀ ਹੈ ਨਹੀਂ ਚੁੰਨੀ ਅੱਜ। ਕੋਈ ਨਹੀਂ, ਮੰਮੀ ਨੂੰ ਕਹਿਣਾ ਜਿਹੜੀ ਜਿਹੜੀ ਇੰਨੀ ਛੂਟ ਦੇਤੀ ਆ ਨਾ ਮੰਮੀ ਨੇ।